ਸ਼ੂਗਰ ਹੋਵੇ, ਨਸਾਂ ਬਲੌਕ ਹੋਣ, ਹਾਰਟ ਦੀ ਪ੍ਰੋਬਲਮ ਹੋਵੇ, ਕਾੜਾ ਬਿਲਕੁਲ ਫ੍ਰੀ ਆ, ਪੱਕਾ ਇਲਾਜ ਆ ਭਾਈ। ਬਰਨਾਲੇ ਸ਼ਹਿਰ ਦੇ ਵਿੱਚ ਆਇਓ ਤੁਸੀਂ ਐਤਵਾਰ ਨੂੰ, ਕਾਲਾ ਮਹਿਲ ਗੁਰਦੁਆਰਾ।
ਕਾਲਾ ਮਹਿਲ ਗੁਰਦੁਆਰੇ 'ਚ।
ਹਾਂਜੀ।
ਹਰੇਕ ਐਤਵਾਰ ਇੱਥੇ ਆਇਆ ਕਰਾਂਗੇ। ਮੰਗਲਵਾਰ ਨੂੰ ਗੁਰੂ ਕੇ ਕੋਠੇ। ਹਰੇਕ ਮੰਗਲਵਾਰ ਭਗਤਾ ਭਾਈ ਕੋਲੇ ਗੁਰੂ ਕੇ ਕੋਠੇ ਹੋਇਆ ਕਰਾਂਗੇ।
ਅੱਛਾ ਤੇ ਬਾਬਾ ਜੀ, ਮੈਨੂੰ ਇਹ ਦੱਸੋ, ਤੁਹਾਡੇ ਹੱਥ 'ਚ ਆਹ ਚੀਜ਼ ਕੀ ਹੈਗੀ?
ਇਹ ਟਾਈਫਾਇਡ ਦੀ ਦਵਾਈ ਹੈ। ਜਿੰਨਾ ਮਰਜ਼ੀ ਟਾਈਫਾਇਡ ਹੋਵੇ, ਮੁੜ ਕੇ ਉਹਨੂੰ ਟਾਈਫਾਇਡ ਨਹੀਂ ਹੁੰਦਾ। ਕੁੜੀਆਂ ਖਾਣੀਆਂ, ਮੁੜ ਕੇ ਟਾਈਫਾਇਡ ਨਹੀਂ ਹੁੰਦਾ। ਕਿਉਂ ਟਾਈਫਾਇਡ ਜਿਹੜਾ ਇਹ ਤਿੰਨ ਤਰ੍ਹਾਂ ਦਾ ਹੁੰਦਾ, ਇੱਕ ਮੋਟੀ ਮਾਤਾ, ਇੱਕ ਪਾਣੀ ਜਰਾ, ਇੱਕ ਠੰਡੇ ਪਿੰਡੇ।
ਆਹਾ।
ਜਦੋਂ ਠੰਡੇ ਪਿੰਡੇ ਰਹੇ ਜੇ, ਉਦੋਂ ਹੱਡ ਭੰਨੀ ਰਹਿਣ ਲੱਗੇ ਨੇ ਸਰੀਰ ਨੂੰ ਇਹ ਸੈੱਲ ਜਿੰਨੇ ਮਰਜ਼ੀ ਵੱਧਦੇ ਘਟਦੇ ਆ, ਇੱਕ ਸੀਸੀਪੀ ਨਾਲ ਸੈੱਲ ਪੂਰੇ ਹੋ ਜਾਂਦੇ ਆ।
ਠੀਕ ਆ। ਠੀਕ ਜੀ ਨਵੇਂ ਵੈਦ ਨਹੀਂ ਹੈਗੇ, ਤਿੰਨ ਪੀੜ੍ਹੀਆਂ ਕੰਮ ਕਰ ਰਹੀਆਂ। ਆਹ ਲਿਖ ਲਓ ਭਾਈ, ਲੱਖਾਂ ਹਜ਼ਾਰਾਂ ਮਰੀਜ਼ ਠੀਕ ਹੋ ਚੁੱਕੇ ਨੇ। ਆਹ ਇਕੱਠ ਦਿਖਾ ਦੇ ਕਰਾਂ ਮੁੰਡਿਆ। ਆਨਲਾਈਨ ਮੰਗਾਉਣਾਗਾ, ਆਨਲਾਈਨ ਵੀ ਮੰਗਾ ਸਕਦਾਗਾ। ਨੰਬਰ ਬਾਬਾ ਜੀ ਦਾ ਸਕਰੀਨ ਤੇ ਚੱਲ ਰਿਹਾ। ਕਿੰਨੀ ਵਾਰ ਆਈਆਂ ਭੈਣੇ?
ਦੂਸਰੀ ਵਾਰ ਆਏ ਹਾਂ ਵੀਰੇ।
ਫਰਕ ਪੈ ਗਿਆ ਭੈਣੇ ਚਲੋ ਭੈਣੇ ਪੈ ਜਾਊਗਾ ਪ੍ਰਮਾਤਮਾ ਕਰੂਗਾ ਭਲੀ ਹੋਰ ਭੈਣੇ ਠੀਕ ਹੋ ਫਰਕ ਪੈ ਗਿਆ ਭੈਣੇ ਤੁਸੀਂ
ਹਾਂਜੀ ਵੀਰੇ ਅੱਗੇ ਨਾਲ ਫਰਕ। ਹਾਂ ਵੀਰੇ ਠੀਕ ਹਾਂਜੀ ਹਾਂਜੀ।
ਪਹਿਲੀ ਵਾਰ ਆਏ ਜੀ ਅੱਜ ਹੀ ਜੀ ਬਹੁਤ ਵਧੀਆ ਜੀ ਤੁਹਾਡਾ ਬਹੁਤ ਵਧੀਆ ਕਾੜਾ ਬਹੁਤ ਬਹੁਤ ਪੀਣ ਸਾਰੀ ਪਤਾ ਲੱਗ ਗਿਆ ਜੀ।
ਅੱਛਾ। ਸ਼ ਆਹਾ ਛਕੋ ਛਕੋ। ਆਹਾ, ਤੁਸੀਂ ਸੋਨੂੰ ਜੀ?
ਸ਼ੂਗਰ ਦੀ।
ਸ਼ੂਗਰ ਆਇਓ ਜੀ?
ਪਹਿਲੀ ਵਾਰ ਆਏ।
ਠੀਕ ਆ ਜੀ। ਤੁਸੀਂ ਜੀ?
ਇਹ ਦੂਜੀ ਵਾਰ ਆਏ।
ਦੂਜੀ ਵਾਰ ਆਏ ਹੋ ਜੀ ਫਰਕ ਪੈ ਗਿਆ ਜੀ?
ਹਾਂਜੀ, ਹਾਂ। ਬਹੁਤ ਵਧੀਆ, ਹਾਂਜੀ।
ਕਾਦੀ ਪ੍ਰੋਬਲਮ ਸੀ ਜੀ?
ਇਹਦਾ ਹੱਡ ਦੁਖਦੇ, ਗੋਡੇ ਹੱਡ ਦੁਖਦੇ ਸੀ ਗੋਡੇ। ਹਾਂ, ਹੁਣ ਜਮਾ ਠੀਕ ਆ।
ਅੱਛਾ। ਕਿੰਨੀ ਵਾਰ ਆਏ ਬਣੇ ਤੇ ਕਾਦੀ ਸਮੱਸਿਆ ਜੀ ਬਣੇ ਅੱਛਾ ਕਾੜਾ
ਦੂਜੀ ਵਾਰ। ਟਾਈਫਾਇਡ ਸੀ।
ਹਾਂ ਜੀ ਛਕ ਲਿਆ ਇੱਥੋਂ ਲੈ ਕੇ ਲੱਤਾਂ ਖੜੀਆਂ ਨੇ ਜੀ।
ਕਾਦੀ ਸਮੱਸਿਆ ਸੀ ਤੁਹਾਨੂੰ
ਇਹ ਹਾਰਟ ਤੇ ਨਾ ਚੌਕੇ ਪੈਂਦੇ ਸੀ ਉਹਦੇ ਨਾਲ ਕੁਝ ਫਰਕ ਪੈ ਗਿਆ ਪਹਿਲਾ ਕਾੜਾ ਪੀਣ ਨਾਲ।
ਆਹਾ।